ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅੰਗਰੇਜ਼ ਸਿੰਘ Mehatpur। ਮੇਰਾ ਮਕਾਨ ਸਾਰਾ ਹੀ ਤਰੇੜਾਂ ਤੂੜਾਂ ਆ ਗਈਆਂ, ਸਭ ਪਾੜ ਗਿਆ ਜੀ। ਥੱਲਿਓਂ ਨੀਹਾਂ ਬਹਿ ਗਈਆਂ ਵਾ। 6-7 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਤੇ ਮੈਂ ਚਾਹੁੰਦਾ ਸਰਕਾਰ ਤੋਂ ਮੈਨੂੰ ਮੁਆਵਜ਼ਾ ਦਿੱਤਾ ਜਾਵੇ। ਗਰੀਬ ਬੰਦਾ ਮੈਂ, ਮਿਹਨਤੀ, ਤੇ ਸਾਰੇ ਪਾਸੇ ਮੇਰੇ ਘਰ ਦੀਆਂ ਛੱਤਾਂ ਸਾਰੇ ਬੰਨੇ ਪਾੜ ਗਈਆਂ ਵਾ। ਬਹੁਤ ਬੁਰੇ ਹਾਲਾਤ ਆ। ਸਾਡੇ ਤਿੰਨਾਂ ਘਰਾਂ ਦੇ ਲਾਗੋ ਲਾਗ ਗਵਾਂਢ ਸਾਰਿਆਂ ਦੇ ਹੀ ਨੁਕਸਾਨ ਬਹੁਤ ਹੋਇਆ। ਬਾਕੀ ਮੈਂ ਸਰਕਾਰ ਤੋਂ ਚਾਹੁੰਦਾ ਵੀ ਸਾਨੂੰ ਤਿੰਨਾਂ ਘਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਆਹ ਦੇਖੋ ਜੀ, ਪੌੜੀ ਵੀ ਬਹਿ ਗਈ ਆ, ਉਹ ਦੇਖੋ। ਆਹ ਭਾਜੀ, ਆਹ ਵੀ ਸਾਰੀ ਉਦੋਂ ਤੇੜ ਹੈ ਨਹੀਂ।
ਆਹ ਹੁਣੇ ਆਈ ਹੈ।
ਕੋਈ ਤੇੜ ਵੀ ਹੈ ਨਹੀਂ।
ਹੁਣੇ ਬਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਜੇ ਵਿਰਦੀ, ਮੈਂ ਖੁਰਮਪੁਰ ਤੋਂ ਬਿਲੋਂਗ ਕਰਦਾ। ਜੋ ਕੁਝ ਦਿਨਾਂ ਤੋਂ ਜਿਹੜੇ ਹਾਲਾਤ ਚੱਲ ਰਹੇ ਨੇ ਬਾਰਿਸ਼ਾਂ ਦੇ, ਉਹਨਾਂ ਨੇ ਤਕਰੀਬਨ ਤੇ ਤਕਰੀਬਨ ਬਹੁਤ ਘਰਾਂ ਨੂੰ ਨੁਕਸਾਨ ਪਹੁੰਚਾਇਆ। ਹੜ੍ਹ ਆਏ, ਸਾਰੇ ਪੰਜਾਬ ਦੇ ਵਿੱਚ ਹੀ ਨੁਕਸਾਨ ਹੋਇਆ, ਜਿੱਥੇ ਮੇਰੇ ਗਰੀਬ ਦੇ ਨਾਲ ਵੀ ਇੱਕ ਧੱਕਾ ਹੋ ਗਿਆ। ਧੱਕਾ ਤਾਂ ਨਹੀਂ ਕਹਾਂਗਾ, ਪਰ ਦੇਖਦੇ ਹਾਂ ਵੀ ਕੁਦਰਤ ਅੱਗੇ ਕਿਸ ਦਾ ਜ਼ੋਰ ਨਹੀਂ ਚੱਲਦਾ। ਮੈਂ ਆਪਣੇ ਅੱਜ ਮਕਾਨਾਂ ਦੇ ਵਿੱਚ ਖੜ੍ਹਾ, ਦੁਪਹਿਰੇ ਕੁਝ 11 ਕੁ ਵਜੇ ਅਸੀਂ ਰੋਟੀ ਖਾਂਦੇ ਪਏ ਸੀ। ਸਾਨੂੰ ਸਭ ਤੋਂ ਪਹਿਲਾਂ ਇੱਕ ਛੋਟੀ ਤੇੜ ਦਿਖੀ, ਅਸੀਂ ਇਗਨੋਰ ਕਰ ਦਿੱਤੀ। ਇਗਨੋਰ ਕਰ ਦਿੱਤੀ ਤੇ ਅਸੀਂ ਆਪਣੇ ਕੰਮਾਂ ਕਾਰਾਂ 'ਚ ਲੱਗੇ ਰਹੇ। ਉਹ ਤੇੜ ਆ ਸੀ, ਉਹ ਵੱਧਦੀ ਵੱਧਦੀ ਤੇੜ ਜਦੋਂ ਜ਼ਿਆਦਾ ਵਧੀ, ਫਿਰ ਸਾਨੂੰ ਹੱਥਾਂ ਪੈਰਾਂ ਦੀ ਪੈ ਗਈ। ਹੱਥਾਂ ਪੈਰਾਂ ਦੀ ਪੈ ਗਈ, ਫਿਰ ਬਾਕੀ ਤਰੇੜਾਂ ਚੈੱਕ ਕੀਤੀਆਂ, ਬਾਕੀ ਸਾਰੇ ਪਾਸੇ ਤਰੇੜਾਂ ਆਈਆਂ ਹੋਈਆਂ ਸੀ। ਕਹਿਣ ਦਾ ਮਤਲਬ ਕਿ ਜੇ ਮਕਾਨ ਦੀ ਗੱਲ ਕਰੀਏ, ਇਹ ਵੀ ਚੰਦ ਦਿਨਾਂ ਦਾ ਹੀ ਮਹਿਮਾਨ ਹੀ ਲੱਗਦਾ। ਬਾਕੀ ਮਹਾਰਾਜ ਦੇ ਹੱਥ ਵੱਸ ਆ ਸਾਰਾ ਕੁਝ। ਬਾਈ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਕੁਦਰਤ ਨੇ ਮੌਕਾ ਦਿੱਤਾ ਕਿ ਜੋ ਕੁਝ ਦਿਖਾਇਆ ਸਾਨੂੰ ਸਵੇਰੇ ਸਵੇਰੇ ਦਿਖਾ ਦਿੱਤਾ, ਤਾਂ ਜੋ ਅਸੀਂ ਪ੍ਰਬੰਧ ਕੀਤਾ, ਸਾਰਾ ਘਰ ਖਾਲੀ ਕਰ ਦਿੱਤਾ। ਘਰ ਖਾਲੀ ਕਰਕੇ ਅਸੀਂ ਆਪਣੀ ਜਗ੍ਹਾ ਤੇ, ਨਵੀਂ ਜਗ੍ਹਾ ਤੇ ਪਹੁੰਚ ਗਏ। ਹੁਣ ਗੱਲ ਮੈਂ ਦੂਜੀ ਕਰਦਾ ਕਿ ਇਸ ਘਰ ਦੇ ਮੈਂ ਬਾਲਿਆਂ ਵਾਲੇ ਜੋ ਸਰਕਾਰੀ ਯੋਜਨਾ ਚੱਲ ਰਹੀ ਹੈ, ਮੋਦੀ ਆਵਾਸ ਯੋਜਨਾ, ਉਹਦੇ ਮੈਂ ਦੋ ਵਾਰ ਫਾਰਮ ਭਰ ਕੇ ਦਿੱਤੇ ਇਹਨਾਂ ਮਕਾਨਾਂ ਵਾਸਤੇ, ਪਰ ਮੈਨੂੰ ਨਹੀਂ ਲੱਗਦਾ ਉਹ ਕਿਸੇ ਨੇ ਰੋਕੇ ਹੋਣਗੇ, ਵਟਐਵਰ ਜੋ ਵੀ ਹੋਇਆ ਹੋਊਗਾ, ਪਰ ਉਹ ਮੇਰੇ ਕਦੀ ਵੀ ਅਪਰੂਵ ਨਹੀਂ ਕੀਤੇ ਗਏ। ਅੱਜ ਤੁਸੀਂ ਜੇ ਮੇਰੇ ਦੇਖਦੇ ਹੋਣ ਵੀਰ ਕਮੇਟੀ ਘਰ ਕਾਰਪੋਰੇਸ਼ਨ ਵਾਲੇ, ਤਾਂ ਪਲੀਜ਼ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ। ਤੇ ਜਿੱਥੇ ਤੱਕ ਮੈਨੂੰ ਪੜ੍ਹਿਆ, ਜਿੱਥੇ ਤੱਕ ਮੈਨੂੰ ਨੌਲੇਜ ਹੈ, ਇਸ ਚੀਜ਼ ਦਾ ਵੀ ਪਤਾ ਹੈ ਵੀ ਜਿਹੜਾ ਜੋ ਵੀ ਨੁਕਸਾਨ ਕੁਦਰਤੀ ਆਫਤਾਂ ਦੇ ਨਾਲ ਹੁੰਦਾ, ਉਹਦਾ ਮੁਆਵਜ਼ਾ ਸਰਕਾਰ ਜ਼ਰੂਰ ਦਿੰਦੀ ਹੈ। ਤਾਂ ਮੈਂ ਵੀ ਬੇਨਤੀ ਕਰਦਾ, ਅਪੀਲ ਕਰਦਾ, ਦਿਹਾੜੀ ਡੱਪਾ ਕਰਕੇ ਆਪਣਾ ਡੰਗ ਗੁਜ਼ਾਰਦੇ ਆ, ਇਹ ਬੇਨਤੀ ਕਰਿਓ, ਇਹ ਬੇਨਤੀ ਕਬੂਲ ਕਰਿਓ ਕਿ ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਓ। ਮੁਆਵਜ਼ਾ ਦੇਣਾ ਨਾ ਦੇਣਾ ਉਹ ਤੁਹਾਡੇ ਹੱਥ ਵੱਸ ਹੈ, ਬਸ ਇੰਨੀ ਗੱਲ ਹੈ ਵੀ ਇੱਕ ਵਾਰੀ ਸਾਰ ਜ਼ਰੂਰ ਲੈ ਕੇ ਜਾਓ। ਮੇਰਾ ਨਹੀਂ, ਨੇੜੇ ਤਿੰਨ ਘਰਾਂ ਦੇ ਵਿੱਚ ਇਹੀ ਹਾਲ ਹੈ। ਇੱਕ ਘਰ ਦਾ ਜਿੰਦਾ ਲੱਗਾ, ਨਹੀਂ ਤਾਂ ਉਸ ਦੀਆਂ ਤਸਵੀਰਾਂ ਵੀ ਤੁਹਾਡੇ ਸਾਹਮਣੇ ਦਿਖਾ ਦੇਣੀਆਂ ਸੀ। ਉਹਦੇ ਵਿੱਚ ਕਮ ਸੇ ਕਮ 5 ਤੋਂ 6 ਇੰਚ ਦੀ ਤਰੇੜ ਆਈ ਹੋਈ ਹੈ ਤੇ ਉਹ ਕਦੇ ਵੀ ਉਹ ਗਲੀ ਵਾਲੀ ਸਾਈਡ ਨੂੰ ਡਿੱਗ ਸਕਦਾ। ਸੋ ਮੇਰੀ ਇੰਨੀ ਕੁ ਬੇਨਤੀ ਆ, ਬਾਕੀ ਮਹਾਰਾਜ ਪੂਰੇ ਪੰਜਾਬ ਤੇ ਭਲਾ ਕਰੇ ਤੇ ਅਸੀਂ ਅਪੀਲ ਕਰਦੇ ਹਾਂ ਕਿ ਜੇ ਗਰੀਬਾਂ ਦੀ ਕੋਈ ਮਦਦ ਹੋ ਸਕਦੀ ਹੈ ਤਾਂ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਪਰਮਜੀਤ ਸਿੰਘ ਬੋਲਦਾ ਖੁਰਮਪੁਰ ਤੋਂ। ਮੇਰੇ ਮਕਾਨਾਂ ਦੀ ਹਾਲਤ ਬਹੁਤ ਵਿਗੜੀ ਹੋਈ ਹੈ। ਕੋਠਾ ਦੇਖੋ ਡਿੱਗਣ ਵਾਲਾ ਹੋਇਆ ਆ, ਇਹ ਕਦੋਂ ਵੀ ਡਿੱਗ ਸਕਦਾ ਆ। ਇੱਧਰ ਪਾਣੀ ਬਹੁਤ ਖੜਾ ਹੋਇਆ, ਤੁਹਾਨੂੰ ਦਿਖਾ ਦਿੰਦੇ ਹਾਂ। ਅੰਦਰ ਦੇਖੋ ਜੀ ਕੀ ਹਾਲਾਤ ਆ। ਮੈਂ ਗਰੀਬ ਮਜ਼ਦੂਰ ਆ। ਅੰਦਰ ਦੇਖੋ ਜੀ ਪਾਣੀ ਪਾਣੀ ਹੋਇਆ ਆ ਕੋਠਾ, ਜਦੋਂ ਮਰਜ਼ੀ ਇਹਦੀ ਛੱਤ ਡਿੱਗ ਸਕਦੀ ਆ। ਤੇ ਮੈਂ ਚਾਹੁੰਦਾ ਸਰਕਾਰ ਤੋਂ ਵੀ ਮੰਗ ਚਾਹੁੰਦਾ ਆ ਵੀ ਮੈਨੂੰ ਇਸ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਮਕਾਨਾਂ ਦੀ ਹਾਲਤ ਬਹੁਤ ਵਿਗੜੀ ਹੋਈ ਆ, ਹਾਲਾਤ ਖਰਾਬ ਆ। ਇਸ ਕਰਕੇ ਇਹ ਕੋਈ ਆਪਣਾ ਤੁਸੀਂ ਯੋਗਦਾਨ ਦਿਓ ਸਰਕਾਰ ਤੇ ਮਦਦ ਕੀਤੀ ਜਾਵੇ।
ਇਹ ਕਿੰਨਾ ਨੰਬਰ ਵਾਰਡ ਆ?
ਇਹ 12 ਨੰਬਰ ਵਾਰਡ ਆ।
ਇਹਨਾਂ ਦੇ ਐਮਸੀ ਕਿਹੜੇ ਆ?
ਆਪਣੇ ਕ੍ਰਾਂਤੀ। ਇੱਧਰ ਵੀ ਦੇਖ ਸਕਦੇ ਆ ਜੀ, ਬੈਠਕ 'ਚ ਵੀ ਕੀ ਹਾਲ ਆ ਜੀ। ਇੱਧਰ ਵੀ ਦੇਖ, ਇੱਧਰ ਦੇਖੋ ਜੀ ਕਿੰਨਾ ਪਾਣੀ ਆ ਜੀ, ਸਰਕਾਰ ਨੂੰ ਦਿਖਾਉਣੀ ਚਾਹੀਦਾ ਹੈ। ਆ ਦੇਖੋ ਜੀ ਪਾਣੀ ਕਿੰਨਾ, ਪਾਣੀ ਪਾਣੀ ਆ ਜੀ। ਮੈਂ ਸਰਕਾਰ ਤੋਂ ਮੰਗ ਚਾਹੁੰਦਾ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਦੇਖੋ ਇਹ ਵੀ ਕੋਠੇ ਦੇ ਹਾਲਾਤ ਬਹੁਤ ਵਿਗੜੇ ਹੋਏ ਆ, ਪਾਣੀ ਬਹੁਤ ਜ਼ਿਆਦਾ ਖੜਿਆ ਹੋਇਆ। ਸੌਣ ਤੋਂ ਬਹਿਣ ਤੋਂ ਬਹੁਤ ਪਾਣੀ ਪਾਣੀ ਦੀ ਦਿੱਕਤ ਹੋਈ ਆ। ਦੇਖੋ ਕੀ ਹਾਲਾਤ ਆ ਜੀ ਪਾਣੀ ਦੇ। ਮੈਂ ਸਰਕਾਰ ਤੋਂ ਮੰਗ ਚਾਹੁੰਦਾ ਆ ਇਹਦੇ ਹਾਲਾਤ ਬਾਰੇ ਸੋਚਿਆ ਜਾਵੇ।
ਮੈਂ ਸਭ ਤੋਂ ਪਹਿਲਾਂ ਇਹ ਦੱਸ ਦੇਣਾ ਚਾਹੁੰਦਾ ਕਿ ਸਾਡੀ ਅਜੇ ਤੱਕ ਕੋਈ ਸਾਰ ਨਹੀਂ ਲੈਣ ਆਇਆ। ਇਹ KDS Live ਵਾਲੇ ਨੇ ਜਿਨ੍ਹਾਂ ਨੇ ਪਹਿਲ ਕੀਤੀ ਹੈ ਇਸ ਚੀਜ਼ ਦੀ ਕਿ ਸਾਡੇ ਗਰੀਬਾਂ ਦੀਆਂ ਜੋ ਹਾਲਾਤ ਦੀਆਂ ਤਸਵੀਰਾਂ ਨੇ ਉਹ ਤੁਹਾਡੇ ਸਾਹਮਣੇ ਪੇਸ਼ ਕਰਦੇ। ਜੇ ਇਹ ਵੀਡੀਓ ਸਾਡੇ ਐਮਸੀ ਸਾਹਿਬਾਨਾਂ ਤੱਕ ਪਹੁੰਚਦੀ ਜਾਂ ਸਾਡੇ ਮੇਅਰ ਤੱਕ ਪਹੁੰਚਦੀ, ਉਹ ਇੱਕ ਵਾਰੀ ਆਪਣੇ ਨਗਰ, ਆਪਣੇ ਵਾਰਡ ਦੇ ਵਿੱਚ ਗੇੜਾ ਜ਼ਰੂਰ ਮਾਰ ਕੇ ਜਾਵੇ ਤਾਂ ਜੋ ਘਰਾਂ ਦੇ ਹਾਲਾਤ ਦੇਖਣ ਵੀ ਸਾਨੂੰ ਫਿਰ। ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਵੋਟਾਂ ਵੇਲੇ ਹੀ ਵਾਰਡਾਂ ਦੇ ਵਿੱਚ ਗੇੜੀਆਂ ਮਾਰੋ। ਅਕਸਰ ਤੁਸੀਂ 5 ਸਾਲਾਂ ਲਈ ਬਾਅਦ ਦੇ ਵਿੱਚ ਗਾਇਬ ਹੋ ਜਾਂਦੇ ਆ, ਕਿਸੇ ਕੰਮ ਨਹੀਂ ਆਉਂਦੇ, ਕਿਸੇ ਵੀ ਕੁਝ ਵੀ ਆ। ਪਰ ਇਸ ਟਾਈਮ ਸਾਡਾ ਮਨ ਬਹੁਤ ਦੁਖੀ ਆ। ਇਹੀ ਬੇਨਤੀ ਹੈ ਕਿ ਇੱਕ ਵਾਰੀ ਵਾਰਡਾਂ ਦੇ ਵਿੱਚ ਗੇੜਾ ਜ਼ਰੂਰ ਮਾਰ ਕੇ ਜਾਓ। ਇੱਕ ਘਰ ਹੀ ਨਹੀਂ, ਜੇ ਗਿਣਤੀ ਤੇ ਗਿਣਾਵਾਂ 10-12 ਘਰਾਂ ਦੇ ਨਾਲ ਇਹ ਘਟਨਾ ਵਾਪਰ ਚੁੱਕੀ ਆ। ਸੋ ਮੇਰੀ ਸਰਕਾਰ ਨੂੰ ਵੀ ਅਪੀਲ ਹੈ, ਪਲੀਜ਼ ਇਹਨਾਂ ਉੱਤੇ ਜ਼ੋਰ ਦਿੱਤਾ ਜਾਵੇ ਤਾਂ ਜੋ ਆਪਣੇ ਵਾਰਡ ਦੇ ਨਾਗਰਿਕਾਂ ਨੂੰ ਸਹੀ ਮਾਲੀ ਹਾਲਤ ਜਾਂ ਮਾਲੀ ਯੋਗਦਾਨ ਜ਼ਰੂਰ ਦੇਣ। ਇੰਨੀ ਕੁ ਬੇਨਤੀ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।